ਜਿਹੜੀ ਪਿੱਛੇ ਰੇਡ ਚੱਲੀ ਆ ਆ ਪਚਵੰਜਾ ਘੰਟਿਆਂ ਦੀ ਰੇਡ, ਜਿਹੜੀ ਮੇਅਰ ਸਾਹਿਬ ਤੇ ਜਯੰਤੀਪੁਰ ਠਾਕੁਰ ਜਯੰਤੀਪੁਰ ਉਹਨਾਂ ਦੇ ਘਰ ਹੋਈ ਆ ਇਨਕਮ ਟੈਕਸ ਵੱਲੋਂ, ਉਸ ਰੇਡ ਤੋਂ ਰਿਲੀਫ ਮਿਲੀ ਹੈ। ਹੁਣੇ ਪੰਜ ਸੱਤ ਮਿੰਟ ਪਹਿਲਾਂ ਹੀ ਜਿਹੜੇ ਇਨਕਮ ਟੈਕਸ ਦੇ ਮੁਲਾਜ਼ਮ ਨੇ, ਉਹ ਚਲੇ ਗਏ ਨੇ, ਤਾਂ ਕਿ ਜੇ ਉਹ ਪਾਕ ਸਾਫ ਹੋ ਕੇ ਸਾਡੇ ਲੀਡਰ ਬਾਹਰ ਨਿਕਲੇ ਨੇ, ਕਿਸੇ ਕਿਸਮ ਦਾ ਕੋਈ ਵੀ ਉਹਨਾਂ ਦੇ ਉੱਪਰ ਕਿਸੇ ਲਾਇਬਿਲਿਟੀ ਨਹੀਂ ਰਹੀ। ਇਹ ਸਾਰੀ ਸਿਆਸੀ ਸੀਗੀ, ਸਿਆਸਤ ਨਾਲ ਭਰੀ ਹੋਈ ਸੀਗੀ ਔਰ ਇਹ ਸਿਆਸਤ ਨਾਲ ਹੀ ਇਹਦਾ ਸਾਡਾ ਨੁਕਸਾਨ ਕਰਨ ਦੀ ਕੋਸ਼ਿਸ਼ ਕੀਤੀ ਹੈ। ਪਰ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦਾ ਕਿ ਅਸੀਂ ਹੁਣ ਸਾਰੇ ਜਣੇ ਇਕੱਠੇ ਹੋ ਕੇ ਪੂਰੇ ਜ਼ੋਰ ਨਾਲ, ਪੂਰੇ ਜੋਸ਼ ਨਾਲ ਕਾਂਗਰਸ ਪਾਰਟੀ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਲੋਕ ਸਭਾ ਦੇ ਇਲੈਕਸ਼ਨ 'ਚ ਖੜੇ, ਉਹਨਾਂ ਦੀ ਮਦਦ ਕਰੀਏ ਤੇ ਇੱਕ ਤਰੀਕ ਵਾਲੇ ਦਿਨ ਪੂਰੇ ਠੋਕ ਕੇ ਅਸੀਂ ਹੱਥ ਦੇ ਚੋਣ ਨਿਸ਼ਾਨ ਤੇ ਵੋਟ ਪਾਈਏ, ਤਾਂ ਜੋ ਅਸੀਂ ਇਹ ਜਿਹੜੀ ਰੇਡ ਦਾ ਜਵਾਬ ਆ, ਜਿਹੜੀ ਇਹ ਇਨਕਮ ਟੈਕਸ ਨੇ ਸਾਡੇ ਤੇ ਜਾਂ ਸਰਕਾਰਾਂ ਨੇ, ਦੋਨਾਂ ਸਰਕਾਰਾਂ ਨੇ ਮਿਲ ਕੇ ਤਸ਼ੱਦਦ ਕੀਤਾ, ਉਹਦਾ ਜਵਾਬ ਵੋਟ ਦੇ ਨਾਲ ਦਿੱਤਾ ਜਾਏਗਾ। ਬਹੁਤ ਬਹੁਤ ਧੰਨਵਾਦ। ਜਿਹੜੀ ਪਿੱਛੇ ਰੇਡ ਚੱਲੀ ਆ ਆ ਪਚਵੰਜਾ ਘੰਟਿਆਂ ਦੀ ਰੇਡ, ਜਿਹੜੀ ਮੇਅਰ ਸਾਹਿਬ ਤੇ ਜਯੰਤੀਪੁਰ ਠਾਕੁਰ ਜਯੰਤੀਪੁਰ ਉਹਨਾਂ ਦੇ ਘਰ ਹੋਈ ਆ ਇਨਕਮ ਟੈਕਸ ਵੱਲੋਂ, ਉਸ ਰੇਡ ਤੋਂ ਰਿਲੀਫ ਮਿਲੀ ਹੈ। ਹੁਣੇ ਪੰਜ ਸੱਤ ਮਿੰਟ ਪਹਿਲਾਂ ਹੀ ਜਿਹੜੇ ਇਨਕਮ ਟੈਕਸ ਦੇ ਮੁਲਾਜ਼ਮ ਨੇ, ਉਹ ਚਲੇ ਗਏ ਨੇ, ਤਾਂ ਕਿ ਜੇ ਉਹ ਪਾਕ ਸਾਫ ਹੋ ਕੇ ਸਾਡੇ ਲੀਡਰ ਬਾਹਰ ਨਿਕਲੇ ਨੇ, ਕਿਸੇ ਕਿਸਮ ਦਾ ਕੋਈ ਵੀ ਉਹਨਾਂ ਦੇ ਉੱਪਰ ਕਿਸੇ ਲਾਇਬਿਲਿਟੀ ਨਹੀਂ ਰਹੀ। ਇਹ ਸਾਰੀ ਸਿਆਸੀ ਸੀਗੀ, ਸਿਆਸਤ ਨਾਲ ਭਰੀ ਹੋਈ ਸੀਗੀ ਔਰ ਇਹ ਸਿਆਸਤ ਨਾਲ ਹੀ ਇਹਦਾ ਸਾਡਾ ਨੁਕਸਾਨ ਕਰਨ ਦੀ ਕੋਸ਼ਿਸ਼ ਕੀਤੀ ਹੈ। ਪਰ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦਾ ਕਿ ਅਸੀਂ ਹੁਣ ਸਾਰੇ ਜਣੇ ਇਕੱਠੇ ਹੋ ਕੇ ਪੂਰੇ ਜ਼ੋਰ ਨਾਲ, ਪੂਰੇ ਜੋਸ਼ ਨਾਲ ਕਾਂਗਰਸ ਪਾਰਟੀ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਲੋਕ ਸਭਾ ਦੇ ਇਲੈਕਸ਼ਨ 'ਚ ਖੜੇ, ਉਹਨਾਂ ਦੀ ਮਦਦ ਕਰੀਏ ਤੇ ਇੱਕ ਤਰੀਕ ਵਾਲੇ ਦਿਨ ਪੂਰੇ ਠੋਕ ਕੇ ਅਸੀਂ ਹੱਥ ਦੇ ਚੋਣ ਨਿਸ਼ਾਨ ਤੇ ਵੋਟ ਪਾਈਏ, ਤਾਂ ਜੋ ਅਸੀਂ ਇਹ ਜਿਹੜੀ ਰੇਡ ਦਾ ਜਵਾਬ ਆ, ਜਿਹੜੀ ਇਹ ਇਨਕਮ ਟੈਕਸ ਨੇ ਸਾਡੇ ਤੇ ਜਾਂ ਸਰਕਾਰਾਂ ਨੇ, ਦੋਨਾਂ ਸਰਕਾਰਾਂ ਨੇ ਮਿਲ ਕੇ ਤਸ਼ੱਦਦ ਕੀਤਾ, ਉਹਦਾ ਜਵਾਬ ਵੋਟ ਦੇ ਨਾਲ ਦਿੱਤਾ ਜਾਏਗਾ। ਬਹੁਤ ਬਹੁਤ ਧੰਨਵਾਦ।